ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 3 ਪਸ਼ੂ ਵਿਖਾਉਣੇ ਆ। ਇੱਕ ਬਹੁਤ ਚੰਗੇ ਦੁੱਧ ਵਾਲੀ ਡੱਬੀ ਵਹਿੜ, ਇੱਕ ਜਰਸੀ ਨਸਲ ਚ ਪੈਂਦੀ ਹੈ ਤੇ ਇੱਕ ਇੱਧਰ ਵਹਿੜ ਖੜੀ ਹੈ ਵੱਡੀ। 3 ਪਸ਼ੂ ਆ, ਇਨਫੋਰਮੇਸ਼ਨ ਲੈ ਦੇਣਾ। ਆਓ ਕਰਦੇ ਗੱਲਬਾਤ, ਦਿੰਨੇ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ
ਨਾਮ ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
8548808781, 8548808781।
ਕਿਹੜੇ ਪਾਸੋਂ ਲੱਗੀ ਹੈ ਬਾਈ?
ਜਿੱਥੋਂ ਮਰਜ਼ੀ ਲੱਗ ਜਾਏ ਇਹਦੇ ਤੇ।
ਕਿੰਨਵਾਂ ਸੂਆ?
ਇਹ ਦੂਜੇ ਸੂਏ ਸੂਣੀ ਆ, ਮੂੰਹ ਚਾਰ ਦੰਦ ਆ।
ਚੌਗੀ?
ਹਾਂਜੀ।
ਕਿੰਨੇ ਕੁ ਦਿਨ ਲੈ
ਤੇ ਦਿਨ ਬਸ 3 ਜਾਂ 4 ਲਊਗੀ, ਤਿਆਰੀਆਂ 'ਚ ਹੀ ਆ।
ਕਿੰਨਾ ਕੁ ਦੁੱਧ ਪਿਆ ਜੀ?
17-18 ਲੀਟਰ ਪਿਆਇਆ ਹੋਇਆ ਪਹਿਲੇ ਸੂਏ ਦਾ, 18 ਤੋਂ 20 ਲੀਟਰ ਤੱਕ ਪੈ ਜੂਗੀ ਆਰਾਮ ਨਾਲ।
ਠੀਕ ਹੈ। ਕੱਢੀਏ ਬਾਹਰ ਨੂੰ।
ਸੀਲ ਸਾਊ ਪੂਰੀ ਐ ਨਾ, ਕੋਈ ਐ ਨਹੀਂ ਵੀ ਇਹ ਲੱਤ ਛਾਲ ਵਾਲੀ ਆ। ਹਾਂਜੀ ਦੇ।
ਸੀਲ ਸਾਊ ਦੋਸਤੋ ਪੂਰੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। 17-18 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ, ਖੀਰੀ ਵੱਛੀ ਸੂਈ ਹੋਊ ਪਹਿਲੇ ਸੂਏ, ਹੁਣ ਇਸ ਟਾਈਮ ਦੂਜੇ ਸੂਏ ਸੂਣ ਨੂੰ ਤਿਆਰ ਆ। ਕੋਈ 2-4 ਦਿਨ ਮਸਾਂ ਹੀ ਲਊ, 18 ਤੋਂ 20 ਕਿਲੋ ਦੇ ਵਿੱਚ ਵਿੱਚ ਦੁੱਧ ਪਿਆ ਜੂ।
ਬਹੁਤ ਸੀਲ ਠੰਡੀ ਆ, ਢਿੱਲਾ ਢੁੱਲਾ ਜਿਹਾ ਬਹੁਤ ਪਈਆਂ।
ਹਾਂ, ਵਲ ਢਿੱਲਾ ਬਹੁਤ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂਣਾ।
ਚਵਾਈ ਤਾਂ ਲੱਗੀ, ਤਿੰਨ ਦੀ ਮੋਟਰ ਹੀ ਲੱਗੀ ਚਵਾਈ ਵਾਸਤੇ ਤਾਂ।
ਠੀਕ ਹੈ ਦੋਸਤੋ, ਬਾਈ ਕਹਿੰਦਾ ਚਵਾਈ ਕਾਹਦੀ ਲੱਗੀ, 3 ਦੀ ਮੋਟਰ ਹੀ ਆ।
ਹਾਂ,
3 ਦੀ ਮੋਟਰ ਡੰਡੇ ਵਾਂਗੂ ਧਾਰ ਮਾਰਦੀ ਹੁੰਦੀ ਆ। ਚਵਾਈ ਦੀ ਇੱਕ ਨੰਬਰ ਆ, ਵਲ ਢਿੱਲਾਂ ਬਹੁਤ ਪਈਆਂ, 2-4 ਦਿਨ ਲੈ ਜਾਣੇ, ਸਾਰੀ ਵਲ ਢਿੱਲ ਕੱਢ ਕੇ ਸੂ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਜਰਸੀ ਨਸਲ ਦੀ ਵੈੜ, ਥਣ ਸੋਹਣੇ ਆ, ਹੱਥ ਚਵਾਈ ਵਾਲੇ ਗੁਲਾਬੀ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਗੈਪ 'ਚ ਲੱਗੇ, ਵਜਨ ਵਜਨ ਬਹੁਤ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਇਹ 52,000 ਦੀ ਤਾਂ।
52,000 ਦੀ ਬਾਈ ਕਹਿੰਦਾ ਦੇ ਦਿਆਂਗੇ। ਮੂੰਹ ਤੋਂ ਚਾਰ ਦੰਦ, ਦੂਜੇ ਸੂਏ ਵੱਛੀ ਸੂੰਦੀ ਆ, ਪੂਰੀ ਭਾਰੀ ਵੱਛੀ ਵਜਨ ਵਾਲੀ ਆ। 18 ਤੋਂ 20 ਕਿਲੋ ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ। 2 ਨੰਬਰ ਤੇ ਆ ਜਾਈਏ ਡੱਬੀ ਤੇ ਬਾਈ।
ਇਹ ਦੂਜਾ ਸੂਆ ਸੂੰਦੀ ਹੈ ਵੀਰੇ। ਪਹਿਲੇ ਸੂਏ 26-27 ਲੀਟਰ ਦੁੱਧ ਪਾਇਆ, ਐਰਕੀ ਮਾਲਕਾਂ ਨੇ 30 ਲੀਟਰ ਦੀ ਓਟ ਤੇ ਦਿੱਤੀ ਆਪਾਂ ਨੂੰ।
ਠੀਕ ਹੈ,
ਦੇਣੇ ਤੇ 5 ਰਹਿੰਦੇ ਆ ਜੀ ਬਾਕੀ ਸੂਣ ਦੇ ਵਿੱਚ।
ਸਹੀ ਹੈ ਜੀ, ਜਾਇਜ਼ ਜਿਹਾ ਮੁੱਲ।
ਹਾਂਜੀ, ਇਹਦਾ 85,000 ਰੁਪਇਆ।
2 ਨੰਬਰ ਬਾਈ ਦੱਸਦਾ ਕਿ 25-26 ਲੀਟਰ ਪਹਿਲੇ ਸੂਏ ਪਲੂਨ ਨੇ ਦਿੱਤਾ ਆਪਾਂ ਨੂੰ। ਬਾਈ ਕਹਿੰਦਾ ਅਗਲਿਆਂ ਨੇ 30 ਲੀਟਰ ਦੁੱਧ ਦੀ ਗਾਰੰਟੀ ਤੇ ਦਿੱਤੀ ਆ। 85,000 ਮੁੱਲ ਆ, ਮਾਣ ਤਾਣ ਹੋ ਜੂ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਕਰ ਗੌਰ ਕਰ ਲਓਗੇ।
ਇਹ ਠੰਡੀ ਹੈ ਵੀ ਬਹੁਤ।
ਇਹ ਤਾਂ ਕਰਮ ਵਾਲੀਆਂ ਉਦੋਂ ਦੁੱਗਣਾ ਦੁੱਧ ਪਿਆਉਂਦੀਆਂ। ਸੀਲ ਸਾਊ ਬਹੁਤ ਹੈ।
ਕੋਈ 2-4 ਦਿਨ ਇਹ ਵੀ ਮਸਾਂ ਹੀ ਲਊ, ਤਿਆਰ ਹੀ ਮੰਨੋ, ਦਿਹਾੜੀ ਡੰਗ ਦਾ ਪਤਾ ਨਹੀਂ ਹੁੰਦਾ, ਕਈ ਵਾਰ ਪਸ਼ੂ ਪਹਿਲਾਂ ਵੀ ਸੂ ਸਕਦਾ, ਦਿਨਾਂ ਤੇ ਵੀ ਸੂ ਸਕਦਾ। ਬਾਕੀ ਹਵਾਨੇ ਦੀ ਤਿਆਰੀ ਬਹੁਤ ਹੈ, ਮਾੜੀ ਵਹਿੜ ਨਾਲੋਂ ਵੱਡਾ ਹਵਾਨਾ ਤਾਂ ਕਰਮ ਵਾਲੀ ਹੋਣੀ ਤਿਆਰ ਕਰੀ ਫਿਰਦੀ ਹੈ। ਮੱਝਾਂ ਵਰਗਾ ਪਿੱਠ ਪੁੜਾ, ਨਾ ਕੋਈ ਧਫੜੀ ਹੈ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ।
ਇਹ ਤਾਂ ਬਣੂਗੀ ਬਹੁਤ ਢਿੱਲਾਂ ਢੁੱਲਾਂ ਬਹੁਤ ਪਈਆਂ ਬਹੁਤ।
ਹਾਂ, ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਬਾਕੀ ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। 85,000 ਮੁੱਲ ਹੈ, ਦੂਜੇ ਸੂਏ ਸੂੰਦੀ ਹੈ, ਮਾਣ ਤਾਣ ਹੋ ਜੂ। 30 ਲੀਟਰ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। ਥਣ ਭਾਂਡੇ ਦੀ ਸਾਫ ਸੁਥਰੀ ਆ, ਹਵਾਨਾ ਬਹੁਤ ਸੋਹਣਾ ਵੱਡਾ, ਪੂਰੀ ਭਾਰੀ ਨਰੋਈ ਨਿੱਗਰ, ਦੂਜਾ ਸੂਆ, ਡੱਬੀ ਪ੍ਰਿੰਟ ਵਾਲੀ ਵਹਿੜ। ਪ੍ਰਾਈਸ ਜਾਇਜ਼ ਹੀ ਆ, ਦੁੱਧ ਬਹੁਤ ਵੀਰ ਦੱਸਦਾ ਇੰਨਾ, ਬਾਕੀ ਇੰਨਾ ਦੁੱਧ ਪਿਆ ਦੇਣਾ। 3 ਨੰਬਰ ਲਾਸਟ ਤੇ ਆ ਜਾਈਏ ਬਾਈ।
ਇਹ ਵੀ ਦੂਜੇ ਸੂਏ ਸੂੰਦੀ ਆ ਬਾਈ।
ਠੀਕ ਹੈ,
ਦੁੱਧ 18 ਤੋਂ 20 ਲੀਟਰ ਆਰਾਮ ਨਾਲ ਪਿਆ ਜੂਗੀ ਇਹ ਵੀ।
ਦੇਣਾ
ਦਿਨ ਬਾਅਦ ਦੋ ਚਾਰ ਹੀ ਲਊਗੀ, ਤਿਆਰੀਆਂ ਜੀ ਇਹ ਵੀ।
ਜਾਇਜ਼ ਜਿਹਾ ਮੁੱਲ।
ਜਾਇਜ਼ ਜਿਹਾ ਮੁੱਲ ਇਹ 49,000 ਦੀ ਦੇ ਦੇ।
18 ਤੋਂ 20 ਕਿਲੋ ਦੇ ਵਿੱਚ ਵਿੱਚ ਬਾਈ ਦੱਸਦਾ ਦੁੱਧ ਪਿਆ ਜੂ, 49,000 ਮੁੱਲ ਹੈ। ਵਹਿੜ ਇਹ ਵੀ ਕੱਦ ਕਾਠ ਵਾਲੀ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਨਾਲ ਲੈ ਜਿਓ। 18-20 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਦੁੱਧ ਇਹਦਾ ਵੀ ਮੱਝ ਵਰਗਾ ਆਊਗਾ, ਕਿਉਂਕਿ ਸਾਹੀਵਾਲ ਕ੍ਰੋਸ ਅੰਗ 'ਚ ਵੱਛੀ ਆ, ਸੀਲ ਸਾਊ ਫੁੱਲ ਹੈ।
ਸੀਲ ਸਾਊ ਸਾਰੀਆਂ ਪੂਰੀਆਂ ਪੂਰੀਆਂ।
ਹਾਂ, ਸਾਰੀਆਂ ਹੀ ਸੀਲ ਸਾਊ ਫੁੱਲ ਹੈ। ਬਾਕੀ ਜਿਹੜੀਆਂ ਅੱਜ ਗੱਭਣ ਨਹੀਂ ਕਹਿੰਦੀਆਂ, ਸੂ ਕੇ ਇਹਨਾਂ ਨੇ ਕਰਮ ਵਾਲੀਆਂ ਨੇ ਕੀ ਕਹਿਣਾ, ਜਦੋਂ ਬੱਚਾ ਮੂਹਰੇ ਹੋਇਆ ਮਗਰੋਂ ਤਾਂ ਜਾਨਵਰ ਬੱਚੇ ਦਾ ਕਰਨ ਲੱਗ ਪੈਂਦਾ।
ਬਾਕੀ ਕੋਈ ਲੱਸੀ ਲਾਵੀ ਨਹੀਂ, ਵਜਨ ਵਾਲੀਆਂ ਐ ਪੜੀਆਂ ਇੱਕ ਨੰਬਰ।
ਹਾਂ, ਬਾਕੀ ਕੋਈ ਲਿੱਸੀ ਲਾਵੀ ਨਹੀਂ, ਕੋਈ ਮਰੀ ਹੰਭੀ ਜਿਹੀ ਨਹੀਂ ਕਿ ਹੱਡ ਜੇ ਦਿਸੀ ਜਾਂਦੇ ਹੁਣ, ਮਸਾਂ ਹੀ ਤੁਰਦੀਆਂ ਹੁਣ, ਪੂਰੀਆਂ ਜਾਨ ਵਾਲੀਆਂ। ਤੋਰਾ ਤੂਰਾ ਤਿੰਨਾਂ ਵਹਿੜਾਂ ਦਾ ਪੂਰਾ ਚੰਗਾ। ਮਾਣ ਤਾਣ ਹੋ ਜੂ, ਜੇ ਕੋਈ ਜੋੜਾ ਲੈ ਲੂ ਭੋਰਾ ਵੱਧ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਕਿਸੇ ਭੈਣ ਭਰਾ ਦੇ ਸੇਲ ਹੁੰਦੇ, ਉੱਥੇ ਅਗਲਾ ਵੀ ਭੋਰਾ ਵੱਧ ਮਾਣ ਤਾਣ ਕਰ ਹੀ ਦਿੰਦਾ। ਥਣ ਇਹਦਾ ਵੀ ਸੋਹਣਾ, ਹੱਥ ਦੀ ਚਵਾਈ ਵਾਲਾ, ਮਾਣ ਤਾਣ ਖੁੱਲਾ ਹੋ ਜੂ। ਇਹ 3 ਪਸ਼ੂ ਸੇਲ ਹੈ, ਪ੍ਰਾਈਸ ਜਾਇਜ਼ ਹੀ ਹੈ, ਮਾਣ ਤਾਣ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਫੋਨ ਨੰਬਰ ਸਕਰੀਨ ਤੇ ਆ, ਵੀਰ ਨਾਲ ਫੋਨ ਤੇ ਗੱਲਬਾਤ ਕਰ ਲਓ, ਪ੍ਰੋਪਰ ਐਡਰੈਸ ਸਮਝਾ ਦੂਗਾ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।